ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ Punjab ਤੋਂ। KMM ਵੱਲੋਂ ਤਮਾਮ Punjab ਦੀਆਂ ਜਥੇਬੰਦੀਆਂ ਅੱਜ DC ਦਫ਼ਤਰਾਂ ਤੇ ਮੰਗ ਪੱਤਰ ਦੇਣਗੀਆਂ ਹੜ੍ਹਾਂ ਵਾਲੇ ਮਸਲੇ ਨੂੰ ਲੈ ਕੇ। ਇਹਦੇ ਨਾਲ ਦੀ ਨਾਲ ਜਿੰਨਾ ਵੀ ਡੈਮਾਂ ਦਾ ਪ੍ਰਬੰਧਨ ਆ, ਉਹਦੇ 'ਚ ਜ਼ਿਆਦਾ ਸੈਂਟਰ ਕੋਲ ਹਿੱਸਾ ਵਾ। ਰਣਜੀਤ ਸਾਗਰ ਡੈਮ ਬਾਰੇ ਕਿਹਾ ਜਾਂਦਾ ਵੀ ਇਹ Punjab ਸਰਕਾਰ ਇਹਦੀ ਸਿੱਧੀ ਮੋਨੀਟਰਿੰਗ ਕਰਦੀ ਹੈਗੀ ਆ। ਕੀ ਸੱਚ ਆ, ਸਾਹਮਣੇ ਆਉਣਾ ਚਾਹੀਦਾ। ਜਿਹੜਾ ਪਾਣੀ ਛੱਡਣ ਦਾ ਤਰੀਕੇਕਾਰ ਆ, ਜਿਹੜਾ Punjab ਨੂੰ ਡੋਬਣ ਵਾਲਾ ਸੀਗਾ, ਉਹਦਾ ਪਤਾ ਕਿੱਦਾਂ ਲੱਗੂ ਜਿੰਨਾ ਚਿਰ ਜਾਂਚ ਨਹੀਂ ਹੁੰਦੀ? ਤਾਂ ਮੰਗ ਹੈਗੀ ਆ ਵੀ ਇਹ ਪੂਰੇ ਵਿਵਸਥਾ ਦੀ, ਜੋ ਕੁਝ ਹੋਇਆ, ਇਹਦੀ ਜਾਂਚ ਹੋਣੀ ਚਾਹੀਦੀ, ਇੱਕ ਜੁਡੀਸ਼ੀਅਲ ਆਜ਼ਾਦ ਇਨਕੁਆਇਰੀ ਹੋ ਕੇ। ਪਹਿਲੀ ਮੰਗ ਤਾਂ ਇਹ ਹੋਈ। ਇਹਦੇ ਨਾਲ ਦੀ ਨਾਲ 70,000 ਰੁਪਈਆ ਪ੍ਰਤੀ ਏਕੜ ਕਿਸਾਨ ਨੂੰ ਔਰ ਉਹਦਾ 10% ਮੁਆਵਜ਼ਾ ਮਜ਼ਦੂਰ ਨੂੰ ਦਿੱਤਾ ਜਾਣਾ ਚਾਹੀਦਾ। ਹੜ੍ਹਾਂ ਵਿੱਚ ਚਾਹੇ ਘਰਾਂ ਦਾ ਨੁਕਸਾਨ ਆ, ਚਾਹੇ ਪਸ਼ੂਆਂ ਦਾ ਨੁਕਸਾਨ ਆ, ਚਾਹੇ ਹੋਰ ਕਾਸੇ ਚੀਜ਼ ਦਾ ਨੁਕਸਾਨ ਹੈਗਾ, ਉਹਦੇ ਵਿੱਚ ਕੋਈ ਛੋਟਾ ਦੁਕਾਨਦਾਰ ਆ, ਕੋਈ ਰੇਹੜੀ ਫੜੀ ਵਾਲਾ ਵਾ, ਕੋਈ ਵੀ ਵਿੱਚ ਆਉਂਦਾ ਜਿਹੜਾ ਹੜ੍ਹਾਂ ਦੀ ਮਾਰ ਚ ਆਇਆ ਵਾ, ਉਹਨਾਂ ਸਾਰਿਆਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ। ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ Punjab ਤੋਂ। KMM ਵੱਲੋਂ ਤਮਾਮ Punjab ਦੀਆਂ ਜਥੇਬੰਦੀਆਂ ਅੱਜ DC ਦਫ਼ਤਰਾਂ ਤੇ ਮੰਗ ਪੱਤਰ ਦੇਣਗੀਆਂ ਹੜ੍ਹਾਂ ਵਾਲੇ ਮਸਲੇ ਨੂੰ ਲੈ ਕੇ। ਇਹਦੇ ਨਾਲ ਦੀ ਨਾਲ ਜਿੰਨਾ ਵੀ ਡੈਮਾਂ ਦਾ ਪ੍ਰਬੰਧਨ ਆ, ਉਹਦੇ 'ਚ ਜ਼ਿਆਦਾ ਸੈਂਟਰ ਕੋਲ ਹਿੱਸਾ ਵਾ। ਰਣਜੀਤ ਸਾਗਰ ਡੈਮ ਬਾਰੇ ਕਿਹਾ ਜਾਂਦਾ ਵੀ ਇਹ Punjab ਸਰਕਾਰ ਇਹਦੀ ਸਿੱਧੀ ਮੋਨੀਟਰਿੰਗ ਕਰਦੀ ਹੈਗੀ ਆ। ਕੀ ਸੱਚ ਆ, ਸਾਹਮਣੇ ਆਉਣਾ ਚਾਹੀਦਾ। ਜਿਹੜਾ ਪਾਣੀ ਛੱਡਣ ਦਾ ਤਰੀਕੇਕਾਰ ਆ, ਜਿਹੜਾ Punjab ਨੂੰ ਡੋਬਣ ਵਾਲਾ ਸੀਗਾ, ਉਹਦਾ ਪਤਾ ਕਿੱਦਾਂ ਲੱਗੂ ਜਿੰਨਾ ਚਿਰ ਜਾਂਚ ਨਹੀਂ ਹੁੰਦੀ? ਤਾਂ ਮੰਗ ਹੈਗੀ ਆ ਵੀ ਇਹ ਪੂਰੇ ਵਿਵਸਥਾ ਦੀ, ਜੋ ਕੁਝ ਹੋਇਆ, ਇਹਦੀ ਜਾਂਚ ਹੋਣੀ ਚਾਹੀਦੀ, ਇੱਕ ਜੁਡੀਸ਼ੀਅਲ ਆਜ਼ਾਦ ਇਨਕੁਆਇਰੀ ਹੋ ਕੇ। ਪਹਿਲੀ ਮੰਗ ਤਾਂ ਇਹ ਹੋਈ। ਇਹਦੇ ਨਾਲ ਦੀ ਨਾਲ 70,000 ਰੁਪਈਆ ਪ੍ਰਤੀ ਏਕੜ ਕਿਸਾਨ ਨੂੰ ਔਰ ਉਹਦਾ 10% ਮੁਆਵਜ਼ਾ ਮਜ਼ਦੂਰ ਨੂੰ ਦਿੱਤਾ ਜਾਣਾ ਚਾਹੀਦਾ। ਹੜ੍ਹਾਂ ਵਿੱਚ ਚਾਹੇ ਘਰਾਂ ਦਾ ਨੁਕਸਾਨ ਆ, ਚਾਹੇ ਪਸ਼ੂਆਂ ਦਾ ਨੁਕਸਾਨ ਆ, ਚਾਹੇ ਹੋਰ ਕਾਸੇ ਚੀਜ਼ ਦਾ ਨੁਕਸਾਨ ਹੈਗਾ, ਉਹਦੇ ਵਿੱਚ ਕੋਈ ਛੋਟਾ ਦੁਕਾਨਦਾਰ ਆ, ਕੋਈ ਰੇਹੜੀ ਫੜੀ ਵਾਲਾ ਵਾ, ਕੋਈ ਵੀ ਵਿੱਚ ਆਉਂਦਾ ਜਿਹੜਾ ਹੜ੍ਹਾਂ ਦੀ ਮਾਰ ਚ ਆਇਆ ਵਾ, ਉਹਨਾਂ ਸਾਰਿਆਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ।